ਤਸਵੀਰਾਂ ਦੇਖ ਰਹੇ ਹੋ ਤੁਸੀਂ ਇਸ ਵਕਤ ਅਬੋਹਰ ਦੇ ਮਲੂਕਪੁਰ ਪਿੰਡ ਦੀ। ਦੋਸਤੋ, ਇਸ ਜਗ੍ਹਾ ਦੇ ਉੱਪਰ ਮਲੂਕਪੁਰ ਮਾਈਨਰ ਦੇ ਵਿੱਚ ਪਾੜ ਪੈ ਗਿਆ ਹੈ, ਜਿਹਦੇ ਕਰਕੇ ਕਈ ਏਕੜ ਖੇਤਾਂ ਦੇ ਵਿੱਚ ਪਾਣੀ ਭਰ ਗਿਆ ਹੈ ਤੇ ਇਸ ਵਕਤ ਕਿਸਾਨਾਂ ਨੂੰ ਚਿੰਤਾ ਹੋ ਰਹੀ ਹੈ ਕਿਉਂਕਿ ਝੋਨੇ ਦੀ ਫਸਲ ਪੱਕਣ ਦੇ ਉੱਪਰ ਹੈਗੀ ਹੈ ਤੇ ਇਸ ਵਕਤ ਨਹਿਰ ਦਾ ਟੁੱਟਣਾ ਆਪਣੇ ਆਪ 'ਚ ਵੱਡਾ ਨੁਕਸਾਨ ਹੋ ਸਕਦਾ ਹੈ। ਇੱਥੋਂ ਹੀ ਲੋਕ ਮੌਜੂਦ ਨੇ, ਕਿਸਾਨ ਮੌਜੂਦ ਨੇ, ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ, ਜਾਣਾਂਗੇ ਕਿ ਨੁਕਸਾਨ ਕਿੰਨਾ ਕੁ ਹੋਇਆ ਤੇ ਨਹਿਰ ਕਿੰਨੇ ਵਜੇ ਟੁੱਟੀ। ਇੱਥੇ ਅਧਿਕਾਰੀ ਵੀ ਮੌਜੂਦ ਨੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਕਿ ਨਹਿਰ ਨੂੰ ਬੰਨਣ ਦਾ ਕੰਮ ਕਿੰਨੀ ਦੇਰ 'ਚ ਸ਼ੁਰੂ ਹੋ ਸਕਦਾ ਹੈ ਤੇ ਕਿੰਨੀ ਦੇਰਾਂ 'ਚ ਨਹਿਰ ਬੰਨੀ ਜਾ ਸਕਦੀ ਹੈ। ਦੋਸਤੋ, ਸਾਹਮਣੇ ਤੁਸੀਂ ਦੇਖ ਰਹੇ ਹੋ ਵੀ ਲਗਾਤਾਰ ਨਹਿਰ ਦਾ ਪਾਣੀ ਜਿਹੜਾ ਹੈ ਖੇਤਾਂ ਦੇ ਵਿੱਚ ਜਾ ਰਿਹਾ ਹੈ। ਸਾਹਮਣੇ ਝੋਨੇ ਦੀ ਫਸਲ ਹੈਗੀ ਹੈ ਜਿਹੜੀ ਪੱਕ ਕੇ ਤਿਆਰ ਹੈ, ਕੁਝ ਦਿਨਾਂ ਦੇ ਵਿੱਚ ਇਹਨੇ ਪੱਕ ਜਾਣਾ ਹੈ ਤੇ ਨਹਿਰ ਦਾ ਪਾਣੀ ਲਗਾਤਾਰ ਇਹਦੇ ਵਿੱਚ ਜਾ ਰਿਹਾ ਹੈ ਤੇ ਲੋਕਾਂ ਮੁਤਾਬਕ ਇਹ ਕਿ 100 ਏਕੜ ਦੇ ਵਿੱਚ ਕਰੀਬ ਕਰੀਬ ਇਹ ਪਾਣੀ ਜਿਹੜਾ ਹੈ ਪਹੁੰਚ ਗਿਆ, ਕਿਉਂਕਿ ਸਵੇਰੇ 4 ਵਜੇ ਦੀ ਇਹ ਨਹਿਰ ਟੁੱਟੀ ਹੋਈ ਹੈ। ਲਗਾਤਾਰ ਨਹਿਰ ਚੱਲ ਰਹੀ ਹੈ, ਨਹਿਰ ਵਗੀ ਜਾ ਰਹੀ ਹੈ। ਨਹਿਰੀ ਮਹਿਕਮੇ ਦੇ ਜੇਈ ਅਨਿਲ ਕੁਮਾਰ ਜੀ ਮੌਜੂਦ ਨੇ ਇਸ ਵਕਤ, ਇਹਨਾਂ ਤੋਂ ਆਪਾਂ ਜਾਣਕਾਰੀ ਲਵਾਂਗੇ ਨੁਕਸਾਨ ਕਿੰਨਾ ਕੁ ਹੋਇਆ ਤੇ ਕਦੋਂ ਤੱਕ ਨਹਿਰ ਬੰਨੀ ਜਾਏਗੀ। ਸਰ, ਕਿੰਨਾ ਕੁ ਪਾੜ ਪਿਆ ਜੀ, ਕਿੰਨੇ ਫੁੱਟ ਦਾ ਜੀ?
ਪਾੜ ਅਪਰੋਕਸੀਮੇਟਲੀ ਹੁਣ ਤੱਕ ਹੈਗਾ ਜੀ 50 ਫੁੱਟ ਹੈਗਾ।
ਠੀਕ ਹੈ ਜੀ।
ਹਾਂ, ਤੇ ਮੇਨਲੀ ਇਹ ਕੋਈ ਚੂਹੇ ਦੀਆਂ ਖੁੱਡਾਂ ਤੇ ਤੁਸੀਂ ਦੇਖ ਸਕਦੇ ਹੋ, ਜੜ੍ਹਾਂ ਕਰਕੇ, ਲੀਕੇਜ ਕਰਕੇ ਉਹ ਪਾੜ ਪਿਆ ਆਪਣਾ।
ਠੀਕ ਹੈ ਜੀ।
ਹਾਂਜੀ, ਇਹਨੂੰ ਛੇਤੀ ਬੰਨ ਲਿਆ ਜਾਊਗਾ। ਬਾਕੀ ਜਦੋਂ ਪਾਣੀ ਕੰਟਰੋਲ ਹੋ ਗਿਆ, ਉਸ ਤੋਂ ਬਾਅਦ ਤਾਜ਼ਾ ਸਥਿਤੀ ਦੱਸ ਦਿੱਤੀ ਜਾਊਗੀ ਤੁਹਾਨੂੰ।
ਠੀਕ ਹੈ ਜੀ। ਕੋਈ ਬੰਨਣ ਦਾ ਮਤਲਬ ਪਾਣੀ ਬੰਦ ਕਰਨ ਦਾ ਵੀ ਕੰਮ ਸ਼ੁਰੂ ਕੀਤਾ ਗਿਆ ਕਿ ਨਹੀਂ?
ਹਾਂਜੀ, ਪਾਣੀ ਆਪਾਂ ਸਰਾਵਾਂ ਹੈਡ ਤੋਂ ਘਟਾ ਲਿਆ ਤੇ ਜਿਵੇਂ ਪਿੱਛੋਂ ਹੋਰ ਘੱਟ ਆਊਗਾ, ਹੋਰ ਕਟਵਾ ਲਵਾਂਗੇ।
ਠੀਕ ਹੈ। ਠੀਕ ਹੈ। 6 ਮੰਥ ਪਹਿਲਾਂ ਵੀ ਇੱਥੋਂ ਨਹਿਰ ਟੁੱਟੀ ਸੀਗੀ, ਕੀ ਕਾਰਨ ਕੀ ਰਹਿੰਦੇ ਆ ਇੱਥੇ ਇਸ ਜਗ੍ਹਾ ਤੇ ਨਹਿਰ ਕਿਉਂ ਟੁੱਟਦੀ ਹੈ?
ਉਹ ਤਾਂ ਸਰ ਜਿਹੜੇ ਆਪਾਂ ਗੱਟੇ ਲਾਏ ਸੀ ਉਹ ਤਾਂ ਖੜੇ ਆ, ਤੁਸੀਂ ਦੇਖ ਸਕਦੇ ਹੋ ਮੌਕੇ ਤੇ।
ਠੀਕ ਹੈ।
ਇਸ ਤੋਂ ਪਿੱਛੇ ਟੁੱਟੀ ਹੈ ਨਹਿਰ, ਜਿੱਥੇ ਕੋਈ ਜੜ੍ਹਾਂ ਵਗੈਰਾ ਕਰਕੇ ਉਹ ਨਹਿਰ ਟੁੱਟੀ ਹੈ।
ਠੀਕ ਹੈ। ਤੇ ਕਦੋਂ ਤੱਕ ਬੰਨੀ ਜਾ ਸਕਦੀ ਹੈ?
ਕੋਸ਼ਿਸ਼ ਕਰਾਂਗੇ ਜੀ ਜਲਦੀ ਬੰਨੀ ਜਾਊ ਤੇ ਕਿਸਾਨਾਂ ਨੂੰ ਵਾਪਸ ਪਾਣੀ ਸਪਲਾਈ ਬਹਾਲ ਕਰ ਦਿੱਤੀ ਜਾਊਗੀ।
ਕਿੰਨੇ ਵਜੇ ਟੁੱਟੀ ਸੀ ਨਹਿਰ ਇਹ?
ਇਹ ਅਪਰੋਕਸੀਮੇਟਲੀ 4:30 ਵਜੇ।
ਕਿੰਨੇ ਕੁ ਖੇਤਾਂ ਦੇ ਵਿੱਚ ਪਾਣੀ ਭਰ ਗਿਆ ਹੁਣ ਤੱਕ ਜੀ?
ਹੈਗਾ ਜੀ 10-15 ਕਿੱਲੇ ਦਾ ਨੁਕਸਾਨ ਹੋ ਹੀ ਗਿਆ।
ਠੀਕ ਹੈ।
ਹਾਂਜੀ।
ਅੱਗੇ ਵੀ ਸੰਭਾਵਨਾ ਹੈਗੀ ਜਦ ਤੱਕ ਨਹਿਰ ਨਹੀਂ ਬੰਨੀ ਜਾਂਦੀ ਤਾਂ?
ਨਹੀਂ, ਹੁਣ ਪਾਣੀ ਘਟ ਜਾਊਗਾ, ਤੁਸੀਂ ਦੇਖ ਸਕਦੇ ਹੋ ਜਦੋਂ ਇਹ ਥੱਲੇ ਵਾਲੀ ਲਾਈਨ ਪੂਰੀ ਖੜੀ ਹੈ, ਜਦੋਂ ਪਾਣੀ ਘਟ ਗਿਆ ਤਾਂ ਇਹ ਸਿੱਧਾ ਰੁਕ ਜਾਏਗਾ, ਸਿੱਧਾ ਚੱਲਣ ਲੱਗ ਜਾਏਗਾ।
ਠੀਕ ਹੈ। ਪਾਣੀ ਰੁਕ ਜਾਏਗਾ। ਠੀਕ ਹੈ, ਧੰਨਵਾਦ।
ਓਕੇ।
ਦੋਸਤੋ, ਜਿਵੇਂ ਨਹਿਰ ਟੁੱਟਣ ਦੀ ਸੂਚਨਾ ਮਿਲੀ, ਨਹਿਰੀ ਮਹਿਕਮੇ ਵੱਲੋਂ ਠੇਕੇਦਾਰ ਵਨੀਤ ਜਾਮ ਜੀ ਹੈਗੇ ਨੇ, ਉਹਨਾਂ ਨੂੰ ਵੀ ਜਾਣਕਾਰੀ ਦੇ ਦਿੱਤੀ ਗਈ ਤੇ ਉਹ ਵੀ ਮੌਕੇ ਤੇ ਪਹੁੰਚ ਗਏ ਆਪਣੀ ਜੇਸੀਬੀ ਮਸ਼ੀਨ ਲੈ ਕੇ ਤੇ ਬਹੁਤ ਹੀ ਜਲਦ ਇਹਨੂੰ ਬੰਨਣ ਦਾ ਕੰਮ ਜਿਹੜਾ ਉਹ ਸ਼ੁਰੂ ਕਰ ਦਿੱਤਾ ਜਾਏਗਾ। ਸਰ, ਕੀ ਕਹਿਣਾ ਚਾਹੋਗੇ, ਕਿੰਨੀ ਦੇਰਾਂ 'ਚ?
ਸਰ, ਇਹ ਕੱਲ ਸ਼ਾਮ ਤੱਕ ਅਸੀਂ ਜਾਂ ਪਰਸੋਂ ਸਵੇਰ ਤੱਕ ਅਸੀਂ ਬੰਨ ਦਿਆਂਗੇ।
ਠੀਕ ਹੈ ਜੀ।
ਸਾਡਾ ਇੰਨਾ ਕੋਈ ਕੰਮ ਨਹੀਂ ਹੈਗਾ। ਅਸੀਂ ਮਸ਼ੀਨ ਆ ਰਹੀ ਹੈ, ਸਾਡੀ ਮਿੱਟੀ ਆ ਰਹੀ ਹੈ, ਲੇਬਰ ਪਹੁੰਚ ਚੁੱਕੀ ਹੈ, ਜੇਸੀਬੀ ਰਸਤਾ ਬਣਾ ਰਹੀ ਹੈ।
ਠੀਕ ਹੈ। ਠੀਕ ਹੈ।
ਤੇ ਜਿਵੇਂ ਮਿੱਟੀ ਨਹਿਰ ਬੰਦ ਹੁੰਦੀ ਹੈ, ਅਸੀਂ ਮਿੱਟੀ ਵਿੱਚ ਸੁੱਟ ਕੇ ਤੇ ਗੱਟੇ ਲਾ ਕੇ ਚਲਾ ਦਿਆਂਗੇ।
ਠੀਕ ਹੈ।
ਮੈਕਸਿਮਮ 1 ਜਾਂ 2 ਦਿਨ।
ਠੀਕ ਹੈ।
ਹਾਂਜੀ, ਕੋਸ਼ਿਸ਼ ਕਰਾਂਗੇ ਵੀ ਕੱਲ ਸ਼ਾਮ ਤੱਕ ਅਸੀਂ ਬੰਨ ਦਈਏ।
ਕਿੰਨੇ ਫੁੱਟ ਦਾ ਪਾੜ ਹੈ?
ਇਹ 50 ਫੁੱਟ ਦਾ ਹੋ ਚੁੱਕਿਆ ਜੀ।
ਠੀਕ।
ਤੇ ਥੋੜਾ ਹਲੇ ਵੱਧ ਵੀ ਰਿਹਾ, ਪਾਣੀ ਚੱਲ ਰਿਹਾ।
ਠੀਕ।
ਸ਼ਾਮ ਤੱਕ ਨਹਿਰ ਬੰਦ ਹੀ ਪਤਾ ਚੱਲੇਗਾ।
ਠੀਕ।
ਹਾਂਜੀ।
ਦੋਸਤੋ, ਜਿਨ੍ਹਾਂ ਕਿਸਾਨਾਂ ਦੇ ਖੇਤਾਂ ਤੱਕ ਪਾਣੀ ਪਹੁੰਚ ਰਿਹਾ ਨਹਿਰ ਦਾ, ਉਹ ਕਿਸਾਨ ਵੀ ਮੌਜੂਦ ਨੇ। ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਫਸਲ ਕਿੰਨੇ ਦਿਨਾਂ 'ਚ ਪੱਕਣ ਵਾਲੀ ਸੀ ਤੇ ਪਾਣੀ ਦਾ ਕੀ ਨੁਕਸਾਨ ਪਹੁੰਚੇਗਾ। ਕੀ ਨਾਮ ਹੈ ਬਾਈ ਤੁਹਾਡਾ?
ਗੌਰਵ ਨਾਗਪਾਲ ਹੈ ਜੀ।
ਆਪਣਾ ਖੇਤ ਕਿੰਨੀ ਕੁ ਦੂਰ ਹੈ ਨਹਿਰ ਤੋਂ?
ਆਪਣੇ ਸਾਰਾ ਇਹ ਚਾਚਾ ਨਾਗਪਾਲ ਹੈ ਜੀ।
ਜੀ।
ਗਗਨ ਨਾਗਪਾਲ। ਇਹਨਾਂ ਦੀ ਪਹਿਲੀ ਫਸਲ ਖਰਾਬ ਹੋ ਗਈ ਸੀ ਕਣਕ ਦੀ।
ਠੀਕ ਹੈ।
ਹੁਣ ਫਿਰ ਪੱਕੀ ਫਸਲ ਇਹਨਾਂ ਦੀ ਖਰਾਬ ਹੋ ਗਈ।
ਠੀਕ ਹੈ ਜੀ। ਇਹ ਜਿਹੜਾ ਝੋਨੇ ਦਾ ਹੁਣ ਜਿਹੜੀ ਫਸਲ ਖੜੀ ਹੈ, ਇਹ ਕਿੰਨੇ ਕੁ ਦਿਨਾਂ 'ਚ ਪੱਕਣ ਵਾਲੀ ਹੈ?
ਨਹੀਂ, ਪੱਕੀ ਪਈ, ਕੰਪੈਨਾਂ ਚੱਲੀ ਜਾਂਦੀਆਂ ਜੀ।
ਠੀਕ ਹੈ।
ਪਰਸੋਂ ਤੋਂ ਚਾਲੂ ਸੀਗੀਆਂ, ਹੁਣ ਪੱਕੀ ਫਸਲ ਹੈ ਜੀ।
ਠੀਕ ਹੈ। ਤੁਹਾਡਾ ਖੇਤ ਕਿੰਨੀ ਕੁ ਦੂਰ ਹੈ ਇੱਥੋਂ?
ਨਾਲ ਹੀ ਵੱਟ ਸਾਂਝੀ ਸਾਡੀ ਸੜਕ ਤੋਂ ਪਾਰ ਹੈ ਜੀ।
ਨਹਿਰ ਟੁੱਟੀ ਹੈ, ਇਹਦਾ ਪਾਣੀ ਕਿੰਨੀ ਕੁ ਦੇਰ 'ਚ ਉੱਥੇ ਪਹੁੰਚ ਜਾਏਗਾ?
ਪਹੁੰਚ ਗਿਆ ਜੀ, ਮੈਂ ਸੜਕ ਦੇ ਨਾਲ ਲੱਗ ਗਿਆ, ਸੜਕ ਦੇ ਨਾਲ ਹੀ ਸਾਡੀ ਪੈਲੀ ਹੈ।
ਕਿੰਨੇ ਕੁ ਏਕੜ ਦੇ ਵਿੱਚ ਹੁਣ ਤੱਕ ਫੈਲ ਚੁੱਕਿਆ ਪਾਣੀ?
100 ਕਿੱਲੇ ਫੈਲ ਗਿਆ ਜੀ, 500 ਕਿੱਲੇ ਫੈਲਣਾ ਹੈ।
ਠੀਕ ਹੈ। ਕੀ ਮੰਗ ਕਰਦੇ ਹੋ ਤੁਸੀਂ? ਪਿਛਲੀ ਵਾਰ ਵੀ ਇਸੇ ਜਗ੍ਹਾ ਤੋਂ ਨਹਿਰ ਟੁੱਟੀ ਸੀ।
ਮੰਗ ਇਹੀ ਹੈ ਸਰਕਾਰ ਨੂੰ ਵੀ ਪੱਕੀ ਫਸਲ ਖਰਾਬ ਹੁੰਦੀ ਹੈ ਤੇ ਅਗਲੇ ਜ਼ਿਮੀਂਦਾਰ ਦਾ ਕੀ ਬੀਤਦਾ ਉਹਦੇ ਨਾਲ।
ਠੀਕ।
ਕਿੰਨਾ ਕੁ ਨੁਕਸਾਨ?
ਜ਼ਿਮੀਂਦਾਰ ਤਾਂ ਅੱਗੇ ਹੀ ਮਰਿਆ ਪਿਆ ਜੀ।
ਠੀਕ ਹੈ। ਕਿੰਨੇ ਕੁ ਦਾ ਨੁਕਸਾਨ ਮੰਨ ਕੇ ਚੱਲੀਏ?
ਨੁਕਸਾਨ ਹੀ ਹੁੰਦਾ ਸਾਰਾ, ਪੱਕੀ ਫਸਲ ਹੈ ਕਿ ਤੁਹਾਨੂੰ ਆਪ ਨੂੰ ਪਤਾ ਹੀ ਹੈ।
ਠੀਕ। ਕਾਰਨ ਕੀ ਹੈ ਨਹਿਰ ਟੁੱਟਣ ਦਾ?
ਬਸ ਇਹ ਸਫਾਈ ਨਹੀਂ ਹੋਈ
ਠੀਕ। ਇਹ ਜ਼ਿੰਮੇਵਾਰੀ ਮਹਿਕਮੇ ਦੀ ਹੈ?
ਮਹਿਕਮੇ ਦੀ।
ਦੋਸਤੋ, ਹੋਰ ਕਿਸਾਨ ਜਿਹੜੇ ਹੈਗੇ ਆ ਉਹ ਉੱਥੇ ਮੌਜੂਦ ਹੈਗੇ ਆ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਜਾਣਾਂਗੇ ਕਿ ਨੁਕਸਾਨ ਕਿੰਨਾ ਹੋਇਆ, ਕਿ ਕਿੰਨੀ ਕੁ ਫਸਲ ਜਿਹੜੀ ਹੈ ਇਸ ਜਗ੍ਹਾ ਤੇ ਖਰਾਬ ਹੋ ਰਹੀ ਹੈ, ਕਿਉਂਕਿ ਫਸਲ ਪੱਕੀ ਹੋਈ ਹੈ ਤੇ ਨਹਿਰ ਦਾ ਪਾਣੀ ਲਗਾਤਾਰ ਚੱਲ ਰਿਹਾ ਹੈ। ਕੱਲ ਤੱਕ ਨਹਿਰ ਦਾ ਪਾਣੀ ਜੇ ਇਸੇ ਤਰ੍ਹਾਂ ਚੱਲਦਾ ਰਿਹਾ ਤਾਂ ਬਹੁਤ ਜ਼ਿਆਦਾ ਖੇਤਾਂ ਦੇ ਵਿੱਚ ਪਾਣੀ ਭਰ ਜਾਏਗਾ, ਤਾਂ ਕਿਸਾਨਾਂ ਦਾ ਪੱਕੀ ਹੋਈ ਫਸਲ ਦਾ ਨੁਕਸਾਨ ਹੋ ਜਾਏਗਾ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।